ਬੋਲੇ ਸੋਨਹਾਰ ਇਨਕਲਾਬ ਇਨਕਲਾਬ ਭੀਖੀਵਿੰਡ ਵਾਲਿਓ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਮੇਰੇ ਕੋਲੇ ਸ਼ਬਦ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ ਅੱਜ ਤੁਹਾਡੇ ਕੋਲੇ ਆਇਆ ਮਾਜੇ 'ਚ ਆ ਜਿਹੜਾ ਪਿਆਰ ਹੈ ਮਾਝੇ ਵਾਲਿਆਂ ਦਾ ਤਾਂ ਫਿਰ ਸਿੱਧਾ ਹੀ ਹੁੰਦਾ ਹੈ ਜੋ ਦਿਲ ਤੇ ਉਹੀ ਜ਼ੁਬਾਨ ਤੇ ਜਿੱਥੇ ਖੜ ਗਏ ਫਿਰ ਖੜ ਗਏ ਅੱਗੇ ਜਾ ਕੇ ਬੋਲਾਂਗੇ ਹਰਾਮ ਨਾ ਚੱਲੋ ਹਰਾਮ ਨਾ ਕੋਈ ਦੇਖੋ ਬਜ਼ੁਰਗ ਬੀਨੇ ਵਿੱਚ ਵਿੱਚ ਮਾਵਾ ਪੈਣਾ ਬੀਨੇ ਬੱਚੇ ਵੀ ਨੇ ਛੋਟੇ ਛੋਟੇ ਆਰਾਮ ਨਾਲ ਚੱਲੋ ਅੱਗੇ ਜਾ ਕੇ ਫਿਰ ਬੋਲ ਲਾਂਗੇ ਪਿੱਖੀ ਬਿੰਡ ਵਾਲਿਓ ਅੱਜ ਤੁਹਾਡਾ ਜੋਸ਼ ਦੇਖ ਕੇ ਤੁਹਾਡਾ ਜज्ਬਾ ਦੇਖ ਕੇ ਥਕਾਵਟਾਂ ਉੱਤਰ ਗਈਆਂ ਤੁਸੀਂ ਬਹੁਤ ਚਿਰ ਦੇ ਖੜੇ ਹੋ ਗਰਮੀ ਹੈ ਬੱਚਿਆਂ ਸਮੇਤ ਬਜ਼ੁਰਗਾਂ ਸਮੇਤ ਤੁਸੀਂ ਖੜੇ ਹੋ ਇਹਦਾ ਕਿਤੇ ਮੈਂ ਕਰਜ਼ਾ ਨਹੀਂ ਲਾ ਸਕਦਾ ਕਿਸੇ ਜਨਮ ਚ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਹਰ ਰੋਜ਼ ਮੇਰੀ ਗੱਡੀ ਚੋਂ ਕੋਇੰਟਲਾਂ ਦੇ ਕੋਇੰਟਲ ਫੁੱਲ ਮੈਨੂੰ ਪੈਟਰੋਲ ਪੰਪ ਤੇ ਰੋਕ ਕੇ ਕੱਢ ਕੇ ਆਪਣੀ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਐ ਇੰਨਾ ਪਿਆਰ ਤੁਸੀਂ ਦੇ ਰਹੇ ਹੋ ਔਰ ਹੁਣ ਇੱਕ ਤਰੀਕ ਨੂੰ ਇਸੇ ਪਿਆਰ ਨੂੰ ਵੋਟਾਂ ਚ ਬਦਲ ਕੇ ਇੱਕ ਨਵਾਂ ਇਤਿਹਾਸ ਲਿਖ ਦਿਓ ਮਾਝੇ ਵਾਲਿਓ ਮਾਝੇ ਵਾਲੇ ਇਤਿਹਾਸ ਲਿਖਣ ਵਾਸਤੇ ਜਾਣੇ ਜਾਂਦੇ ਐ ਸੋ ਵੀਰੋ ਪਹਿਲਾਂ ਤੁਸੀਂ ਪਹਿਲਾਂ ਤੁਸੀਂ ਪੜਾਅਸ ਕੱਢ ਲੋ ਤੁਹਾਡੇ ਆਪਣੇ ਲਾਲਜੀਤ ਪੁੱਲਰ ਤੁਹਾਡੇ ਕੈਂਡੀਡੇਟ ਨੇ ਆ ਜਿਹੜਾ ਕਾਠਾ ਹੈ ਇਹ ਮੈਨੂੰ ਲੱਗ ਹੀ ਨਹੀਂ ਰਿਹਾ ਕਿਵੇਂ ਭਿੱਖੀ ਬਿੰਡਾ ਜਾਂ ਸੰਗਰੂਰ ਵਾਲੇ ਪਾਸੇ ਆ ਇਹ ਸੰਗਰੂਰ ਵਾਲੇ ਪਾਸੇ ਹੁੰਦਾ ਕਾਠੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ ਜਿੱਥੇ ਵੀ ਮੈਂ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਜੋ ਤੁਸੀਂ 2 ਸਾਲਾਂ ਚ ਕਰ ਲਿਆ ਸਾਨੂੰ ਬਹੁਤ ਸੁਖ ਮਿਲਿਆ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ 43000 ਖਾਲਿਆਂ ਦਾ ਕੱਸੀਆਂ ਦਾ ਪਾਣੀ ਟੇਲਾਂ ਤੇ ਪਹੁੰਚ ਗਿਆ 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੱਥ ਖੜਾ ਕਰੋ ਜਿਨ੍ਹਾਂ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਉਹੀ ਤਾਰਾਂ ਨੇ ਉਹੀ ਖੰਭੇ ਨੇ ਉਹੀ ਫਿਓਜ ਨੇ ਉਹੀ ਜੈਂਪਰ ਨੇ ਉਹੀ ਗ੍ਰਿਡ ਨੇ ਉਹੀ ਟਰਾਂਸਫਾਰਮਰ ਨੇ ਹੁਣ ਕਿਵੇਂ ਆਉਣ ਲੱਗੀ ਲਾਈਟ ਬਈ ਉਹ ਕਿਵੇਂ ਆਉਣ ਲੱਗ ਗਏ ਇਹਦੇ ਵਾਸਤੇ ਇਹਦੇ ਵਾਸਤੇ ਨੀਤਾਂ ਸਾਫ਼ ਚਾਹੀਦੀਆਂ ਨੀਤਾਂ ਸਾਫ਼ ਤੁਹਾਡੇ ਘਰੇ ਰਾਸ਼ਨ ਪਹੁੰਚਦਾ ਹੈ ਤੁਹਾਡੇ ਖਿਡਾਰੀਆਂ ਨੂੰ ਕਰੋੜ ਕਰੋੜ ਰੁਪਈਆ ਅਸੀਂ ਮੈਡਲ ਦਿੱਤੇ ਦਾ ਦਿੰਨੇ ਆ ਔਰ ਸ਼ਹੀਦ ਜਿਹੜੇ ਸਾਡੇ ਸਾਡੀ ਰਾਖੀ ਕਰਦੇ ਆ ਬਾਡਰਾਂ ਤੇ ਨਾ ਕਰੇ ਰੱਬ ਨਾ ਕਰੇ ਕੋਈ ਐਸੀ ਸ਼ਹਾਦਤ ਡਿਊਟੀ ਦਰਨ ਹੋਵੇ 1 ਕਰੋੜ ਰੁਪਏ ਦਾ ਚੈੱਕ ਦੇ ਕੇ ਆਉਂਿਆ ਕੋਈ ਮੁੱਲ ਨਹੀਂ ਹੈਗਾ ਸ਼ਹੀਦ ਦੀ ਜਾਨ ਦਾ ਪਰ ਇਹ ਵੀ ਕਬੀਲਦਾਰੀ ਲਈ ਤੇ ਚੜ ਜਾਂਦੀ ਹੈ ਉਹ ਪਰਿਵਾਰ ਰੁੱਲਦਾ ਨਹੀਂ ਹੈਗਾ ਫਿਰ ਇਸ ਤੋਂ ਇਲਾਵਾ 16 ਟੋਲ ਪਲਾਜੇ ਬੰਦ ਕੀਤੇ ਆ ਲਗਭਗ 60 ਲੱਖ ਰੁਪਏ ਹਰ ਰੋਜ਼ ਪੰਜਾਬੀਆਂ ਦਾ ਬਚਦਾ ਹੈ ਜੀ 60 60 ਲੱਖ ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠੇ ਆ ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠਿਆ 5500 ਕਰੋੜ ਰੁਪਇਆ ਐਨ ਐਚ ਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠਿਆ ਜੇ ਤੁਸੀਂ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਦੇ ਦੋਗੇ ਜਦੋਂ ਪਾਰਲੀਮੈਂਟ ਚ ਗੱਜੇ ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ ਪੰਜਾਬ ਸੁਵੀਰੋ ਵੀਰੋ ਗੱਲ ਇਹ ਹੈ ਕਿ ਸਾਡੇ ਮੁੰਡੇ ਬਾਹਰ ਜਾਂਦੇ ਕਿਉਂ ਜਾਂਦੇ ਕੋਈ ਚਾਹ ਨੂੰ ਨਹੀਂ ਜਾਂਦੇ ਓਏ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ ਇੱਥੇ ਤਾਂ ਕੁਝ ਹੈ ਹੀ ਨਹੀਂ ਸੀ ਕਿਉਂਕਿ ਤੂੰ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ ਉਹਨੇ ਕਦੇ ਇਦੋਂ ਵੀ ਨਾ ਬਿਆਨ ਹੀ ਨਹੀਂ ਦਿੱਤਾ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਿਹਾ ਜਿਹੜਾ ਹੈ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਫਿਰ ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਹੈ ਉਹ ਖਜ਼ਾਨਾ ਵੀ ਪਰਾਂਗੇ ਪਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆ ਰਹੇ ਆ ਕੱਲ ਨੂੰ ਗੁਰੂ ਕੀ ਨਗਰੀ RAMDAS BABA NAMDAS ਦੀ ਗੁਰੂ ਨਾਮਦਾਸ ਦੀ ਨਗਰੀ ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ ਵੀਰੋ ਉਹਨਾਂ ਨੂੰ ਆਏ ਸੀ BJP ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ ਭਿੱਖੀ ਬਿੰਡਾਲਿਓ हुकूमत वो करते हैं जिनका दिलों पर राज होता है यूं कहने को तो मुर्गे के सर पे भी ताज होता है ये थोड़ा प्यार है जेड़ा थक्कन नहीं दंदा आ जेड़े फूल ने आ क्विंटलों दे क्विंटल वीरो ये ਕਿ ਕਿਸੇ ਪੁਰਾਣੇ ਜਨਮ ਦਾ ਮੇਰਾ ਇੱਕ ਪੁੰਨ ਨਹੀਂ ਹੋਣਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ ਨਹੀਂ ਇੱਥੇ ਸੁਖਬੀਰ ਬਾਦਲ ਵਰਗੇ ਨੂੰ ਦੁਪਹਿਰੇ ਨਹੀਂ ਬਾਹਰ ਨਿਕਲ ਜਾਂਦਾ ਕੋਈ ਆ ਤਾਂ ਸ਼ਾਮ ਹੋ ਗਈ ਫੇਰ ਵੀ ਉਹ ਉੱਤੇ ਛਤਰੀ ਲਵਾ ਕੇ ਆਪਣੀ ਜੀਪ ਤੇ ਫਿਰਦਾ ਕਿਉਂਕਿ ਧੁੱਪ ਤੋਂ ਡਰ ਲੱਗਦਾ ਹੈ ਕਦੇ ਧੁੱਪੇ ਗਏ ਹੋਣ ਤਾਂ ਪਤਾ ਲੱਗੇ ਨਾ ਇਹ ਟੈਂਪਰੇਚਰ ਪੁੱਛ ਕੇ ਜਾਂਦੇ ਹਾਊ ਮੈਚ ਇਜ਼ ਦਾ ਟੈਂਪਰੇਚਰ ਸਰ 42 ਡਿਗਰੀ ਸੈਲਸੀਅਸ ਓ ਮਾਈ ਗੋਡ ਇਜ਼ ਟੂ ਹੌਟ ਨੋ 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 ਟੂ ਹੌਟ ਟੂ ਹੌਟ ਜਦੋਂ 30 32 ਹੋਇਆ ਦੱਸਿਓ ਫਿਰ ਆਪਾਂ ਪੰਜਾਬ ਬਚਾ ਮੰਗੇ ਘੰਟੇਕ ਵਾਸਤੇ ਇਹ ਪੰਜਾਬ ਬਚਾਉਂਦੇ ਫਿਰਦੇ ਆ ਘੰਟੇਕ ਵਾਸਤੇ ਸੋ ਵੀਰੋ ਤੁਸੀਂ ਪਹਿਲਾਂ ਵੀ ਸਰਬੰਨ ਤੁਨ ਤੁਹਾਡੇ ਆਪਣੇ ਆ ਲਾਲਜੀਤ ਪੁੱਲਰ ਤੁਹਾਡਾ ਆਪਣਾ ਤੁਸੀਂ ਸਾਰੇ ਮਾਝੇ ਵਾਲੇ ਜਿੰਨਾ ਪਿਆਰ ਦਿੱਤਾ ਇਹਨੂੰ ਹੁਣ ਡਬਲ ਟ੍ਰिपल ਕਰ ਦਿਓ ਮੈਨੂੰ ਇਹ ਸੌਖਾ ਹੋ ਜਾਊਗਾ ਕਿ ਇੱਕ ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਝਾੜੂ ਵਾਲਾ ਬਟਨ ਦਬਕੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ ਮੈਂ 4 ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਉਂ ਪੰਜਾਬ ਮੈਂ ਤੁਹਾਡੇ ਨਾਲ ਤੁਹਾਡਾ ਸਾਥ ਵੰਗਣਾ ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ ਉਹ ਸਾਡੇ ਸ਼ਹੀਦਾਂ ਨੇ ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਖ ਕੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ ਹੈ ਇਹ ਮੁਲਕ ਸਾਨੂੰ ਰਿਓੜੀਆਂ ਬੱਟੇ ਨਹੀਂ ਮਿਲਿਆ ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਇਹ ਇਹ ਕਹਿੰਦੇ ਅਕੇ ਤੁਹਾਡੀ ਭਗਤ ਸਿੰਘ ਦੀ ਚਾਕੀ ਜਾਂ ਮਾਈ ਭਾਗੋ ਦੀ ਚਾਕੀ ਨਹੀਂ ਆ ਸਕਦੀ 26 ਜਨਵਰੀ ਚ ਉਹ ਮੈਂ ਕਿਹਾ ਛੱਡੋ ਪਰ ਸਾਡੇ ਕੋਲੇ ਤਾਂ ਐ ਪੈਰ ਪੈਰ ਤੇ ਸ਼ਹੀਦ ਨੇ ਤੁਸੀਂ ਸਾਡੀ ਸ਼ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ ਸੋ ਇਸੇ ਕਰਕੇ ਮੈਂ ਕਹਿੰਨਾ ਵੀਰੋ ਕੀ ਹੋਇਆ ਜੇ ਪੰਤ ਚੜਾਈ ਸੁਰਜੀਤ ਪਾਤਰ ਜੀ ਹੁਣੇ ਉਹਨਾਂ ਦਾ ਜਿਹੜਾ ਦਿਹਾਂਤ ਹੋਇਆ ਮੌਤ ਹੋਈ ਹੈ ਮੈਂ ਗਿਆ ਸੀ ਸੰਸਕਾਰ ਤੇ ਪਰਸੋਂ ਵੀਰੋ ਉਹਨਾਂ ਨੇ ਇਹ ਗੱਲ ਲਿਖੀ ਹੈ ਕੀ ਹੋਇਆ ਜੇ ਪੰਤ ਚੜਾਈ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਵੀਰੋ ਆਪਾਂ ਫੁੱਲ ਲਗਾ ਲਾਂਗੇ ਇਸ ਧਰਤੀ ਤੇ ਕੁਸ਼ਤੀਆਂ ਸਿੰਜਾਂ ਵੀ ਹੋਣਗੀਆਂ ਬਸ ਤੁਸੀਂ ਸਾਥ ਦਿਓ ਬਾਹਰ ਨਹੀਂ ਜਾਣ ਦੇਣਾ ਬਾਹਰ ਲੈ ਨੂੰ ਇੱਥੇ ਬੁਲਾਉਣਾ ਹੈ ਕਿ ਆਓ ਇੱਥੇ ਆ ਕੇ ਕੰਮ ਕਰੋ ਆਓ ਇੱਥੇ ਕੰਮ ਕਰਕੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ ਨਾਲੇ ਨੌਕਰੀਆਂ ਮੰਗਣ ਵਾਲੇ ਨਾ ਬਣੋ ਨੌਕਰੀਆਂ ਵੰਡਣ ਵਾਲੇ ਬਣੋ ਮੈਂ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਨਾ ਐਸੇ ਕਰਕੇ ਮੈਂ ਪਾਰਲੀਮੈਂਟ ਜਦੋਂ ਬੋਲਦਾ ਸੀ ਮੈਂ ਮੈਂ ਕਿਹਾ ਮੈਂ ਕਿਹਾ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਵਿੱਚ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਮੋਦੀ ਜੀ ਅਬ ਤੋਂ ਇਹ ਵੀ ਸ਼ੱਕ ਹੈ ਕਿ ਚਾਹ ਬਣਾਣੀ ਆਤੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਵੀਰੋ ਜਿਹੜੇ ਸਾਹ ਤੇ ਝੂਠ ਬੋਲਣ ਲੱਗੇ ਹੋਏ ਆ ਇਹ ਸੋ ਵੀਰੋ ਆ ਪਿਆਰ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਿਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਜਦੋਂ ਮਰਜੀ ਬੁਲਾ ਲਿਓ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਊਂਗਾ ਆ ਇਲਾਕੇ ਨੂੰ ਆਪਾਂ ਸਾਰੇ ਨੂੰ ਖੂਬਸੂਰਤ ਬਣਾਉਣਾ ਹੈ ਉੱਥੇ ਹੀ ਪੁਰਾਣੇ ਟੋਬੇ ਸੀਵਰੇਜਾਂ ਤੇ ਖੜਿਆ ਆਓ ਆਪਾਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾਈਏ ਆਓ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ ਤੇ ਰੰਗ ਭਰੀਏ ਆਪਾਂ ਪੰਜਾਬ ਦੇ ਵਿੱਚ ਖੁਸ਼ੀਆਂ ਵਾਲੇ ਹੱਸਣ ਖੇਡਣ ਵਾਲੇ ਨੱਚਣ ਪਣ ਵਾਲੇ ਤਰੱਕੀਆਂ ਵਾਲੇ ਦੋ ਦੋਨੇ ਹੱਥ ਉੱਪਰ ਚਾਕੇ ਮੇਰਾ ਹੌਸਲਾ ਵਧਾ ਦਿਓ ਦੋ ਨਾਲ ਹਿਲਾ ਦਿਓ ਇਨਕਲਾਬ ਜਿੰਦਾਬਾਦ ਥੋੜੇ ਹੋਰ ਉੱਚੀ ਚੱਕ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਰ ਜਿੰਦਾਬਾਦ ਇੱਕ ਮਿੰਟ ਵਾਸਤੇ ਲਾਲਜੀ ਪੁੱਲਰ ਜੀ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਮਹਿਬੂਬ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਡੀ ਮਾਝੇ ਦੀ ਧਰਤੀ ਹਲਕਾ ਖੇਮ ਕਰਨ ਦੇ ਐਮ ਐਲ ਏ ਉਹਨਾਂ ਦੇ ਸ਼ਹਿਰ ਭਿੱਖੀਵਿੰਡ ਆ ਕੇ ਸਾਡੀ ਚੋਣ ਕੰਪੇਨ ਨੂੰ ਅੱਗੇ ਤੋਰਿਆ ਤੇ ਵੱਡੀ ਲੀਡ ਨਾਲ ਜਿਤਾਉਣ ਦਾ ਐਜ਼ ਲਿਆ ਤੇ ਭਰਾਵੋ ਪਹਿਲਾਂ ਹੀ ਧਨ ਸਾਹਿਬ 20 ਤੋਂ 25 ਹਜ਼ਾਰ ਦੀ ਲੀਡ ਕੱਢਦੇ ਪਏ ਸੀ ਅੱਜ ਮਾਨ ਸਾਹਿਬ ਦੇ ਮੁੱਖ ਮੰਤਰੀ ਸਾਹਿਬ ਦੇ ਆਉਣ ਨਾਲ 40 ਤੋਂ 45 ਹਜ਼ਾਰ ਦੀ ਲੀਡ ਬਣ ਗਈ ਆ ਤਗੜੇ ਹੋ ਕੇ ਦਿਤਾ ਦਿਓ ਇਹ ਭਿੱਖੀਵਿੰਡ ਵਾਲਿਓ ਸਰਬ ਦੀ ਇਕਵਾਇ ਦੇ ਵਿੱਚ ਕੱਢ ਦੋਗੇ ਵਟ ਬੋਲੇ ਸੋ ਨਿਹਾਲ ਪਿੱਕੀਵੈਂਡ ਦੀ ਧਰਤੀ ਤੇ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰੋ ਤੁਹਾਂ ਸਭ ਦਾ ਧੰਨਵਾਦ ਤੁਹਾਂ ਸਭ ਕਰੋ ਧੰਨਵਾਦ ਤੁਹਾਂ ਸਭ ਸਾਬੂ ਜੱਟ ਮੇਗੋ ਅਜਮਾਨ ਸਾਹਿਬ ਆ ਗਿਆ 40000 ਦੀ ਲੀਡ ਦਿਵਾਉਣੀ ਆ ਭੁੱਲਰ ਸਾਹਿਬ ਨੂੰ ਜਿੰਦਾਬਾਦ ਮੇਰੇ ਕੋਲ ਕੋਈ ਸ਼ਬਦ ਨਹੀਂ ਭਰਾਓ ਮੈਂ ਤੁਹਾਡੇ ਚਰਨਾਂ ਤੇ ਮੱਥਾ ਰੱਖ ਕੇ ਮੱਥਾ ਟੇਕਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਨਾ ਪਿਆਰ ਦੇ ਲਈ ਬੋਲੇ ਸੋ ਨਿਹਾਲ